ست شری اکال جی۔
ਨਮਸਕਾਰ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਠਾਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਤੇ ਖੁਸ਼ ਹੋਵੋਗੇ।
ਹਾਂਜੀ।
ਸੋ ਇੱਕ ਵਾਰ ਅਸੀਂ ਫੇਰ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਚੰਗਾ ਲੱਗਦਾ ਸਾਨੂੰ, ਤੁਸੀਂ ਵੀ ਬਹੁਤ ਪਿਆਰ ਦਿੰਦੇ ਆ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ, ਹਨਾ।
ਹਾਂਜੀ।
ਤੇ ਸਾਰਿਆਂ ਤੋਂ ਪਹਿਲਾਂ ਆਪਾਂ ਹੁਣ ਜਵਾਬ ਦਿੰਨੇ ਆ ਪਿਛਲੀ ਬਾਤ ਦਾ।
ਹਾਂਜੀ, ਪਿਛਲੇ ਹਫ਼ਤੇ ਦੀ ਬਾਤ ਦਾ ਜਵਾਬ ਹੈਗਾ ਜੀ ਅਸਮਾਨ ਤੇ ਤਾਰੇ।
ਬਿਲਕੁਲ, ਅਸਮਾਨ ਤੇ ਤਾਰੇ।
ਹਾਂਜੀ। ਹਾਂਜੀ।
ਹਾਂ, ਤੇ ਬਹੁਤ ਜਵਾਬ ਆਏ ਆ, ਬਹੁਤ ਐਤਕੀ ਦੋਸਤਾਂ ਨੇ ਬਹੁਤ ਜਵਾਬ ਸਹੀ ਦਿੱਤੇ ਆ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਹਨਾ।
ਹਾਂਜੀ।
ਤੇ ਜਿਨ੍ਹਾਂ ਨੇ, ਚਲੋ ਜਿਨ੍ਹਾਂ ਕੋਲ ਬਾਤ ਦਾ ਜਵਾਬ ਨਹੀਂ ਵੀ ਸਹੀ ਦੇ ਹੋਇਆ, ਉਹ ਸਾਡੀ ਵੀਡੀਓ ਜਿਨ੍ਹਾਂ ਨੇ ਦੇਖੀ ਵੀ ਆ, ਜਿਨ੍ਹਾਂ ਨੇ ਲਾਈਕ ਕੀਤਾ ਆ ਨਾ, ਤੇ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸਵਾਗਤ ਕਰਦੇ ਹਾਂ।
ਹਾਂਜੀ। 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 ਹਾਂਜੀ, ਬਹੁਤ ਬਹੁਤ thank you ਜੀ ਸਾਰਿਆਂ ਦਾ।
ਹਾਂ, ਸਾਰਿਆਂ ਦਾ ਬਹੁਤ ਬਹੁਤ thank you, ਹੈ ਨਾ। ਤੇ ਹੁਣ ਅਸੀਂ ਦੱਸਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਸਹੀ ਦਿੱਤਾ। ਹਾਂਜੀ।
ਇੱਥੇ ਆ ਜੀ ਪੰਜਾਬੀ ਤੜਕਾ, ਯੂਪੀ ਦੇ ਪੰਜਾਬੀ ਪਿੰਡ, ਬਲਵਿੰਦਰ ਕੌਰ, ਮਾਈ ਨਾਨੋ ਗਾਰਡਨ, ਗੁਰਦਿਆਲ ਸਿੰਘ, ਸਵਿੰਦਰ ਮੋਹਾਲੀ, ਪੰਜਾਬੀ ਲਾਈਫ ਸਟਾਈਲ, ਹੈ ਨਾ, ਪਿੰਡ ਵਾਲੇ ਭੈਣ ਜੀ, ਪਰਵਿੰਦਰ ਫੈਮਿਲੀ ਵਲੌਗ, ਹੈ ਨਾ, ਯੋਗਰਾਜ ਸੁਖਾਨਾ, ਭੱਟੀ ਪੰਜਾਬੀ, ਪ੍ਰਭਜੋਤ 26 ਮਹਿਰਾ ਵਲੌਗਸ, ਕੁਲਵੰਤ Kalsi।
ਹਾਂਜੀ। ਹੂੰ। ਹਾਂਜੀ। ਹਾਂਜੀ। ਫੈਮਿਲੀ ਵਲੌਗ। ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
Thank you ਜੀ ਸਾਰਿਆਂ ਦਾ।
ਤੁਸੀਂ ਟਾਈਮ ਕੱਢ ਕੇ ਵੀਡੀਓ ਨੂੰ ਦੇਖਦੇ ਆ ਤੇ ਬਹੁਤ ਸਾਨੂੰ ਚੰਗਾ ਲੱਗਦਾ, ਤੇ ਇਦਾਂ ਹੀ ਆਉਂਦੇ ਰਹੀਓ, ਇਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ।
ਸਾਰਿਆਂ ਤੋਂ ਪਹਿਲਾਂ ਤਾਂ ਤੁਹਾਨੂੰ, ਹਨਾ, ਵਿਸਾਖੀ ਦੀਆਂ ਤੇ ਖਾਲਸਾ ਜਿਹੜਾ ਸਾਜਣਾ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ।
ਹਾਂ, ਹਨਾ, ਕਿਉਂਕਿ ਹੁਣ ਦੇਖੋ ਵਾਢੀਆਂ ਚਾਲੂ ਹੋ ਗਈਆਂ, ਹਨਾ।
ਹੋ ਜਾਣੀਆਂ। ਹਾਂਜੀ ਹਾਂਜੀ।
ਤੇ
ਕਣਕਾਂ ਪੱਕੀਆਂ ਬਹੁਤ ਸੋਹਣੀਆਂ ਸੁਨਹਿਰੀ ਰੰਗ ਦੀਆਂ, ਖੇਤ ਇੰਨੇ ਸੋਹਣੇ ਲੱਗਦੇ ਆ ਲਹਿਰਾਉਂਦੇ, ਔਰ ਇੱਦਾਂ ਗੋਲਡਨ ਕਲਰ ਜਿੱਦਾਂ ਚਾਦਰਾਂ ਵਿਛੀਆਂ ਨਾ, ਇੱਦਾਂ ਹੀ ਲੱਗਦੇ ਖੇਤ।
ਸਹੀ ਗੱਲ ਹੈ, ਸਹੀ ਗੱਲ, ਬਿਲਕੁਲ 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 ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ। ਬਹੁਤ ਚੰਗਾ ਲੱਗਦਾ ਹੈ ਬੜਾ। ਹੁਣ ਤਾਂ ਪੂਰਾ ਸੁਨਹਿਰੀ ਹੋਈ ਪਈ ਹੈ ਜ਼ਮੀਨ ਸਾਰੀ।
ਹਾਂਜੀ, ਬਹੁਤ ਹੀ ਮਤਲਬ ਦਿਲ ਖੁਸ਼ ਹੁੰਦਾ ਆ ਜਦੋਂ ਕਣਕਾਂ ਪੱਕ ਜਾਂਦੀਆਂ ਆ ਕਿ ਰਿਜ਼ਕ ਘਰ ਆਊਗਾ, ਹੈ ਨਾ। ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ, ਤਾਂ ਹੀ ਫਿਰ ਵਿਸਾਖੀ 'ਤੇ ਢੋਲ ਵੱਜਦੇ ਆ, ਮੇਲੇ ਲੱਗਦੇ ਆ, ਤਾਂ ਲੋਕੀ ਜਲੇਬੀਆਂ ਖਾਂਦੇ ਆ, ਹੈ ਨਾ। ਤਾਂ ਉੱਥੇ ਜਲੇਬੀਆਂ ਖਾਣੀਆਂ ਹੀ ਪੈਣੀਆਂ ਹੁਣ ਤਾਂ।
ਜਲੇਬੀਆਂ ਖਾਣੀਆਂ ਵਿਸਾਖੀ ਵਾਲੇ ਦਿਨ ਤਾਂ ਕੱਲੀਆਂ ਜਲੇਬੀ?
ਉੱਦਾਂ ਤਾਂ ਤੁਸੀਂ ਨਹੀਂ ਸੀ ਲਿਆ ਕੇ ਦੇਣੀਆਂ, ਵਿਸਾਖੀ 'ਤੇ ਤਾਂ ਲਿਆ ਕੇ ਦਓਗੇ।
ਹਾਂ, ਨਹੀਂ, ਜਲੇਬੀਆਂ ਫਿਰ ਬਹਾਨਾ ਚਾਹੀਦਾ ਹੁੰਦਾ ਨਾ ਕੋਈ ਨਾ ਕੋਈ, ਬਹਾਨੇ ਨਾਲ ਖਾ ਲੈਣੀਆਂ ਚਾਹੀਦਾ, ਚਾਹੇ ਵਿਸਾਖੀ ਆ ਚਾਹੇ ਦੁਸਹਿਰਾ ਆ, ਤੇ ਜਿਹੜੀਆਂ ਅੱਗੋਂ ਪਿੱਛੋਂ ਉੱਦਾਂ ਖਾ ਲੈਣੀਆਂ ਉਹਨਾਂ ਦੀ ਕੋਈ ਗਿਣਤੀ ਨਹੀਂ ਗੀ, ਹਨਾ, ਉਹ ਵੀ ਖਾਈ ਜਾਣੀ।
ਹਾਂ ਬਿਲਕੁਲ। ਹੂੰ। ਹੂੰ। ਨਹੀਂ, ਉਹ ਤਾਂ ਚਲੋ ਛੱਡੋ, ਵਿਸਾਖੀ 'ਤੇ ਤਾਂ ਖਾਣੀਆਂ ਹੀ ਹੁੰਦੀਆਂ ਵੀ।
ਚਲੋ ਵਿਸਾਖੀ ਤੇ ਜਲੇਬੀਆਂ ਖਾ ਲਿਓ, ਹੋਰ ਤਾਂ ਆਪਾਂ ਕੋਈ।
ਨਾਲੇ ਮੇਲਾ ਦੇਖ ਆਵਾਂਗੇ।
ਹਾਂ ਠੀਕ ਹੈ, ਦੇਖ ਲਿਓ ਮੇਲਾ ਕਿੱਥੇ ਦੇਖਣਾ।
ਹੈਂ, ਕਿੱਥੇ ਦਿਖਾਉਣਾ ਮੇਲਾ?
ਮੇਲਾ ਆਪਣੇ ਲਾਗੇ ਇੱਥੇ ਲੱਗਦਾ ਮਹਿਤਪੁਰ।
ਲੈ ਕੇ ਜਾਓਗੇ?
ਚੱਲਾਂਗੇ।
ਚਲ ਠੀਕ ਹੈ।
ਦੇਖ ਲਾਂਗੇ ਮੇਲਾ, ਗਰਮੀ ਤਾਂ ਹੈਗੀ ਆ ਹੁਣ।
ਕਿੱਦਾਂ ਦਾ ਮੇਲਾ?
ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਆ।
ਵਿਸਾਖੀ ਤੇ ਜਾਂਦੇ ਲੋਕੀ ਮੇਲਾ ਦੇਖਣ, ਹਨਾ? ਮੇਲੇ ਲੈ ਕੇ ਜਾਓਗੇ ਤਾਂ ਉੱਥੇ ਫਿਰ ਕੁਛ ਖਰੀਦਾਂਗੇ ਵੀ।
ਮਾਂ ਖਰੀਦ ਲਈ, ਜੋ ਸ਼ਾਪਿੰਗ ਕਰਨੀ ਕਰ ਲਈ।
ਕੁਛ ਇੱਕ ਦੋ ਭਾਂਡੇ ਸੋਹਣੇ ਸੋਹਣੇ, ਕੱਪੜੇ ਕੋਈ
ਭਾਂਡੇ ਲੈਣੇ ਆ, ਭਾਂਡੇ ਲੈਣੇ ਆ, ਉਹ ਭਾਂਡੇ ਲੈਣੇ ਚਾਹੀਦੇ, ਭਾਂਡੇ ਵੀ।
ਚਾਹੀਦੇ ਆ, ਕਿਤੇ ਨਵੀਂ ਚੀਜ਼ ਲਿਆਵਾਂਗੇ ਹੀ।
ਅੱਛਾ ਚਲੋ ਠੀਕ, ਉਹ ਭਾਂਡਿਆਂ ਦੀ ਗੱਲ ਇਹਨੇ ਕੀਤੀ, ਭਾਂਡਿਆਂ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ। ਇੱਕ ਤੀਵੀਂ ਆਦਮੀ ਨਾ ਇੱਦਾਂ ਹੀ ਭਾਂਡੇ ਖਰੀਦਣ ਚਲੇ ਗਏ, ਬਾਜ਼ਾਰ ਚਲੇ ਗਏ, ਤੇ ਉਹ ਕਹਿੰਦੇ ਚਲੋ ਭਾਂਡੇ ਵੀ ਲੈ ਚਲੀਏ ਦੋ ਚਾਰ, ਹਨਾ।
ਹੂੰ।
ਤੇ ਉਹ ਗਲਾਸ ਖਰੀਦਣ ਲੱਗ ਪਿਆ, ਤੇ ਉਹ ਬੰਦਾ ਕਹੇ ਮੈਂ ਗਲਾਸ ਵੱਡਾ ਲੈ ਜਾਣਾ, ਹਨਾ।
ਅੱਛਾ। ਹੂੰ। ਹੂੰ।
ਤੇ ਉਹ ਉਹਦੀ ਜਨਾਨੀ ਕਹੇ ਨਹੀਂ ਨਹੀਂ, ਛੋਟੇ ਗਲਾਸ ਚਾਹੀਦੇ।
ਹੂੰ।
ਉਹਨੂੰ ਕਹੇ ਦੁਕਾਨਦਾਰ ਨਾਲ ਕਹਿਣ ਵੀ ਮੈਨੂੰ ਛੋਟੇ ਗਲਾਸ ਚਾਹੀਦੇ।
ਅੱਛਾ।
ਉਹ ਬੰਦਾ ਕਹੇ ਨਹੀਂ, ਵੱਡੇ ਗਲਾਸ ਲੈਣੇ ਆ ਜੀ, ਹਾਂ ਸਾਨੂੰ ਤੁਸੀਂ ਵੱਡੇ ਦਿਓ।
ਹੂੰ। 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 ਅੱਛਾ।
ਤੇ ਉਹ ਦੁਕਾਨਦਾਰ ਕਹਿੰਦਾ ਵੀ ਤੁਸੀਂ ਆਪਸ ਵਿੱਚ ਬਹਿਸ ਤੇ ਕਾਹਦੇ ਲਈ, ਹਨਾ, ਜਿੱਦਾਂ ਮੈਡਮ ਜੀ ਕਹਿੰਦੇ ਆ ਉੱਦਾਂ ਕਰ ਲਓ।
ਹੂੰ। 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 ਅੱਛਾ ਅੱਛਾ।
ਤੇ ਉਹ ਬੰਦਾ ਕਹਿੰਦਾ ਤੈਨੂੰ ਸਾਲਿਆ ਕੀ ਪਤਾ, ਮਾਂਜਣੇ ਤਾਂ ਮੈਂ ਆ।
ਹੂੰ।
ਸੋ ਇੱਦਾਂ ਭਾਂਡੇ ਹੁਣ ਦੇਖ ਲਾਂਗੇ ਆਪਾਂ ਕਿੱਦਾਂ ਦੇ ਲੈਣੇ, ਹਨਾ।
ਠੀਕ ਆ। ਚੱਲ ਕੋਈ ਨਹੀਂ, ਵੱਡੇ ਗਲਾਸ ਲੈ ਆਵਾਂਗੇ।
ਅੱਗੇ ਤਾਂ ਜਦੋਂ ਵਾਢੀਆਂ ਹੁੰਦੀਆਂ ਸੀ ਨਾ, ਤੇ ਸਾਰੇ ਰਿਸ਼ਤੇਦਾਰ ਵੀ ਆ ਜਾਂਦੇ ਹੁੰਦੇ ਸੀ, ਤੇ ਸਾਰੇ ਇਕੱਠੇ ਹੀ ਕਣਕ ਵੱਢਦੇ ਹੁੰਦੇ ਸੀ।
ਹੂੰ। ਹੂੰ। ਹਾਂਜੀ ਹਾਂਜੀ ਹਾਂ।
ਹਾਂ, ਕਿਉਂਕਿ ਉਦੋਂ ਮਸ਼ੀਨਾਂ ਤਾਂ ਹੈ ਨਹੀਂ ਸੀਗੀਆਂ, ਤੇ ਸਾਰਿਆਂ ਨੂੰ ਬੁਲਾ ਲੈਣਾ ਤੇ ਆ ਜਾਓ ਜੀ, ਤੇ ਸਾਰੇ ਰਿਸ਼ਤੇਦਾਰ ਪਹੁੰਚ ਜਾਂਦੇ ਹੁੰਦੇ ਸੀ, ਤੇ ਸਾਰਿਆਂ ਨੇ ਉਹ ਦਾਤੀ ਨਾਲ ਹੀ
ਹਾਂਜੀ ਹਾਂਜੀ। ਹੂੰ। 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 ਕਣਕਾਂ ਵੱਢਣੀਆਂ।
ਕਣਕਾਂ ਨਾਲ ਵੱਢਣੀਆਂ, ਹਨਾ, ਉੱਥੇ ਬਹਿ ਕੇ।
ਹਾਂਜੀ, ਤੇ ਰਲ ਮਿਲ ਕੇ ਰੋਟੀ ਖਾਣੀ ਬਹਿ ਕੇ, ਲੱਸੀ ਲੈ ਕੇ ਜਾਣੀ ਖੂਹ 'ਤੇ, ਹੈ ਨਾ, ਨਾਲ ਰੋਟੀਆਂ ਬੰਨ੍ਹ ਕੇ ਲਿਜਾਣੀਆਂ ਪੌਣੇ ਦੇ ਵਿੱਚ।
ਹੂੰ
ਤਾਂ ਉੱਥੇ ਵਿੱਚ ਬਹਿ ਕੇ, ਕਿਆਰਿਆਂ 'ਚ ਬਹਿ ਕੇ, ਖੇਤਾਂ ਵਿੱਚ ਬਹਿ ਕੇ ਹੀ ਰੋਟੀ ਖਾਈ ਦੀ ਸੀ।
ਹੂੰ ਹੂੰ ਸਹੀ ਗੱਲ ਆ।
ਕਦੀ ਅੰਬ ਦੀ ਛਾਵੇਂ ਬਹਿ ਜਾਣਾ, ਆੜ ਵਿੱਚ ਪਾਣੀ ਵਗਦਾ ਹੋਣਾ ਠੰਡਾ ਠੰਡਾ, ਤਾਂ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ, ਉਹ ਨਜ਼ਾਰਾ ਵੱਖਰਾ ਹੀ ਸੀ।
ਹੂੰ ਅੰਬ ਦੀ ਛਾਵੇਂ ਬੈਠ ਕੇ ਤੇ ਅੰਬ ਦੇ ਅਚਾਰ ਨਾਲ ਰੋਟੀ ਖਾਣੀ, ਲੱਸੀ ਨਾਲ, ਤੇ ਕਿੰਨੀ ਸਵਾਦ ਲੱਗਦੀ ਸੀ ਉਹ।
ਅੰਬ ਦੇ ਅਚਾਰ ਨਾਲ ਤਾਂ ਲੱਸੀ ਨਾਲ ਰੋਟੀ ਖਾਣੀ। ਹਾਂ, ਬੜੀ ਸਵਾਦ ਲੱਗਦੀ ਸੀ ਉਹ ਰੋਟੀ।
ਹੁਣ ਕਿੰਨੀਆਂ ਚੀਜ਼ਾਂ ਬਣਾ ਲਓ ਜੀ, ਆਹ ਮਟਰ ਪਨੀਰ ਆ, ਆਹ ਫਲਾਨਾ ਜੀ ਪਾਲਕ ਆ, ਸ਼ਾਹੀ ਪਨੀਰ ਆ, ਉਰਾ ਪਰਾ ਬਣਾ, ਪਰ ਉਹ ਸਵਾਦ ਨਹੀਂ ਆਉਂਦਾ ਜੋ ਹੱਥ 'ਤੇ ਰੱਖ ਕੇ ਰੋਟੀ ਦੇ ਉੱਪਰ ਇੱਕ ਪਿਆਜ਼ ਅਤੇ ਨਾਲ ਅੰਬ ਦਾ ਅਚਾਰ, ਅਤੇ ਉਹ ਜਦੋਂ ਬੁਰਕੀ ਖਾਂਦੇ ਸੀ ਨਾ ਤਾਂ ਪਤਾ ਲੱਗਦਾ ਸੀਗਾ।
ਹੂੰ। ਪਰ ਉਹ ਸਵਾਦ ਨਹੀਂ ਹੈਗੇ। ਹੂੰ। ਹਾਂਜੀ। ਹਾਂਜੀ, ਤੇ ਅੰਬ ਦਾ ਅਚਾਰ, ਤਾਂ ਮੱਖਣ ਨਾਲ ਚੋਪੜੀਆਂ ਹੋਈਆਂ ਰੋਟੀਆਂ। ਹਾਂ, ਉਹ ਤਾਂ ਨਜ਼ਾਰਾ ਹੀ ਸੀ ਵਾਕਈ।
ਅਤੇ ਹੁਣ 36 ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਪਰ ਉਹ ਮਨ ਨਹੀਂ ਖੁਸ਼ ਹੁੰਦਾ ਉਹ ਖਾ ਕੇ, ਜੋ ਜੋ ਆਪਾਂ ਖਾਂਦੇ, ਜੋ ਚੀਜ਼ਾਂ ਆ ਗਈਆਂ ਅੱਜ ਕੱਲ੍ਹ, ਹੈ ਨਾ।
ਹੂੰ। ਸਹੀ ਗੱਲ ਆ। ਬੱਚਿਆਂ ਨੇ ਤਾਂ ਉਹ ਦੇਖੀਆਂ ਵੀ ਨਹੀਂ ਉਹ ਚੀਜ਼ਾਂ ਜੋ ਆਪਾਂ ਦੇਖੀਆਂ ਆ ਆਪਣੇ ਬਚਪਨ 'ਚ ਨਾ।
ਨਹੀਂ ਦੇਖੀਆਂ, ਨਹੀਂ ਦੇਖੀਆਂ।
ਤਾਂ ਬੱਚਿਆਂ ਨੇ ਤਾਂ ਨਹੀਂ ਦੇਖੀਆਂ, ਹੁਣ ਨਵੇਂ ਤਕਨੀਕ, ਨਵੇਂ ਯੁੱਗ ਦੇ ਵਿੱਚ ਆ ਕੇ ਉਹਨਾਂ ਨੂੰ ਪੁਰਾਣੀਆਂ ਚੀਜ਼ਾਂ ਦਾ ਕੀ ਪਤਾ, ਹਨਾ।
ਸਹੀ ਗੱਲ ਆ, ਇੱਦਾਂ ਹੀ ਆ।
ਤਾਂ ਹਜੇ ਪਿੰਡਾਂ ਥਾਵਾਂ 'ਚ ਹੈਗਾ ਆ, ਹਜੇ ਕਈ ਜਗ੍ਹਾ ਇੱਦਾਂ ਦੀ ਹੈਗੀਆਂ ਜਿੱਥੇ ਕਿ ਹਜੇ ਵੀ ਉਹਦੀ ਰੋਟੀ ਖਾਂਦੇ ਆ।
ਤੁਸੀਂ ਦੇਖੋ, ਹੋ ਸਕਦਾ ਤੁਸੀਂ ਵੀ ਆੜ ਤੋਂ ਵੀ ਪਾਣੀ ਪੀਂਦੇ ਰਹੇ ਆ, ਆੜ ਤੋਂ ਵੀ।
ਹਾਂਜੀ, ਪੀਂਦੇ ਰਹੇ ਆ, ਹਾਂ, ਵਗਦਾ ਪਾਣੀ ਵਾ।
ਹੁਣ ਆੜ ਤੋਂ ਪੀਣ ਨੂੰ ਪਾਣੀ ਦਿਲ ਕਰਦਾ?
ਨਾ ਨਾ ਨਾ।
ਨਹੀਂ ਕਰਦਾ।
ਹੂੰ।
ਉਦੋਂ ਆੜ ਤੋਂ ਵੀ ਪਾਣੀ ਪੀ ਲੈਂਦੇ ਹੁੰਦੇ ਸੀ, ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ।
ਹਾਂਜੀ।
ਅਤੇ ਤੁਸੀਂ ਦੇਖੋ ਵੀ ਉਦੋਂ ਜਦੋਂ ਪਹਿਲਾਂ ਕਣਕ ਵੱਢਣੀ ਆ ਸਾਰਿਆਂ ਨੇ, ਫਿਰ ਭਰੀਆਂ ਬੰਨ੍ਹਣੀਆਂ, ਇੱਕ ਉਹ ਬੰਨ ਬੇੜ ਜਿਹਾ ਵੱਟਦੇ
ਹੂੰ। ਹੂੰ। ਬੇੜ ਵੱਟਦੇ ਹੁੰਦੇ ਸੀ ਪਰਾਲੀ ਦਾ।
ਪਰਾਲੀ ਦਾ, اوہ ਸਾਰੇ ਜਣੇ
اوہنوں گلا کر کے تے اوہنوں فیر نیانے نوں لا دینا، کہنا اوہدے نال گھمائی چل توں، اک ہے نا بنا دینی اوہنوں ڈنڈی جیہی، تے اوہدے نال اوہنے گھمائی جانا تاں اوہنے رُگ لائی جانا بیٹھیاں نے، بزرگاں نے۔ تے اوہ تھوڑا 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 لائی جانا تے اوہ فیر لمبا بیڑا ہو جانا، کنا لمبا۔ فیر اوہناں نوں ایداں بنھ دینا بیڑیاں نوں، کنیاں نوں، فیر بنھ کے تے فیر اکٹھے کر کے تے لے کے جانے کیاریاں چ۔
ایداں ای، ایداں ای آ۔
اوتھے فیر بھریاں بنھنیاں، کنک جنی وڈھی ہونی۔
بڑی محنت ہوندی سیگی۔
بڑی محنت ہوندی سی۔
فیر رات نوں اوہ مشین لیاؤنی تے اوہ مشین چلاؤنی اے نا توڑی کڈھن والی، تے اوہناں ای اوہ کنک اوہناں ای نکلدی، ساری رات مشین چلی جانی۔
چلدی رہنی۔
لاگے شاگے ਤਕਰੀਬਨ سارا پنڈ ای مطلب اوہ
اک تھاں ای جداں ہے نا کتردے ہوندے سی کنک۔
اک تھاں ای اوہناں لے آؤنی ساریاں نے اوتھے۔
واری واری کہنا، آ جاؤ ہن لے آؤ اپنی اپنی کنک، تاں اوتھے کتر۔
اوہ مشین اینی دور تائیں ماردی ہوندی چک چک، اوہ ਸਾਰਾ پنڈ مٹی نال بھر جاندا ہوندا سی۔
ہاں جی۔ فیر توڑی اکٹھی کرنی، فیر توڑی اپنی اپنی اکٹھی کر کے لجانی، کُپاں چ بنھنی، ہے نا، کئیاں نے اپنے کمریاں چ رکھنی۔
صحیح گل آ۔ تے ہن تاں کمبائناں آ گئیاں آ۔
ہاں جی، ہاں جی۔
اوہ لاؤندیاں 10 منٹ، دو گیڑے دیندیاں، چلو جی۔
بالکل۔ ہن تاں نیانے کھوہ تے ਜਾ کے وی نہیں دیکھدے وی تہاڈے کنک بیجی کتھے آ، ہے نا، کڈی کڈی ہو گئی آ، کداں دے چھٹے لگے اوہنوں، نیانیاں نوں پتا ای نہیں ہیگا۔
بیجی کتھے نہیں، جاندے نہیں ہن تاں نیانے۔
اوہ کنک جدوں گھر آ جاندی اے، ڈرماں چ پاؤنی ہوندی سی، اودوں وی بہت ودھیا لگدا ہوندا سی۔
اودوں وی بڑا، ہاں، ڈرماں چ پاؤنی، ساریاں نے رل جانا جی، کنک آ گئی، ہن پاؤ ਜੀ ڈرماں چ۔
سارے نیانیاں نوں لا دینا۔
ہاں، تے پا کے ڈرم چ، فیر اودوں بعد کچی لسی بناؤنی ددھ والے پانی دی۔
ہاں جی، ہاں جی۔
اوہ بناؤنی، اوہ پینا، بس اوہی سارا کچھ آنند ہوندا سی۔
بہت سواد لگدی۔ ہاں،
بہت ودھیا ہوندا سی، بڑا ودھیا لگدا سی۔ چلو، ایداں ای ہسدے وسدے رہو جی، ایداں ای خوش رہو، وساکھی مناؤ تے ساریاں دے گھر چ رب دانے لیاوے، ساریاں نوں، ہے نا۔
خوشیاں لیاوے، برکت لیاوے، گھر دانیاں نال بھر جان ساریاں دے، ہے نا۔
تے بدل تاں پھردا آ، کئیاں جگہ تے مینہ پے وی گیا اے، کئیاں تے بچاء وی آ، پر چلو، ہے نا،
واہگرو کرے سوہنا سوہنا آوے، ہے نا۔
ہاں، رب دے اگے اپنا کوئی زور وی نہیں گا، تے پر اپنی ایہی ارداس آ رب اگے کہ ساریاں دے گھر رزق آوے، ساریاں دا۔ سو ایہہ اج دیاں ਗੱਲਾਂ ਬਾਤਾਂ سیگیاں۔ تے ہن آپاں بات ایتکیں پاؤنی اے، پر تسیں ساریاں توں پہلاں آہ تصویر دیکھو۔ ہاں جی، دیکھ لئی تصویر؟
ہاں جی۔
ہن تسیں اج دی بات ایہہ آ کہ ایہہ دسنا کہ ایہنوں کیہڑا پھل لگدا تے کیہنے کیہنے کھادا۔
ہاں جی۔
ہاں، ایہہ اج دی بات آ، ایہہ تسیں دسنا۔ ہاں۔ ہے نا؟ تے فیر آپاں ملدے اگلی واری اس بات ਦੇ ਜਵਾਬ ਦੇ ਨਾਲ۔
ہاں جی۔
تے ساریاں ਨੂੰ ਸਾਡੇ ولوں ست
سری اکال جی۔